ਹੈ?
ਦਿਹਾੜੀਆ ਵੀ ਨਹੀਂ ਮਿਲਿਆ ਕੋਈ।
ਅੱਛਾ, ਦਿਹਾੜੀਆਂ ਨਹੀਂ ਮਿਲਿਆ। ਹੁਣ ਕੱਲਾ ਜੇ ਤਾਂ ਤੁਸੀਂ ਹੁਣੇ ਆ- ਕਿੰਨੀ ਕੁ ਉਹ ਕਰਤੀ ਆ, ਆਹ ਹੁਣੇ ਹੀ ਲੱਗੇ ਆ ਜੇ?
ਹੁਣੇ ਹੀ ਹੁਣੇ ਹੁਣੇ ਆਇਆ।
ਅੱਛਾ, ਹੁਣ ਅੱਛਾ, ਤੜਕੇ ਗਿੱਲਾ ਸੀ, ਦਿਹਾੜੀਆਂ ਵੀ ਨਹੀਂ ਮਿਲਿਆ ਹੈ।
ਤੜਕੇ ਗਿੱਲਾ ਬੜਾ ਸੀ।
ਠੀਕ। ਕੀ ਨਾਂ ਜੀ ਤੇ ਕੀ
ਅੱਠ ਸੌ ਛਿਆਲੀ ਨਰਮਾ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਾਧੂ ਸਿੰਘ।
ਤੇ ਅੱਠ ਸੌ ਛਿਆਲੀ?
ਅੱਠ ਸੌ ਛਿਆਲੀ।
ਤੇ ਕਿੰਨਾ ਬੀਜਿਆ ਸੀ, ਵਾਹਣ ਕਿੰਨਾ ਸੀ?
ਪੌਣੇ ਤਿੰਨ ਕਿੱਲੇ, ਅੱਠ ਪੈਕਟ ਪੈ ਗਏ ਸੀ।
ਅੱਠ ਪੈਕਟ ਪੌਣੇ ਤਿੰਨ ਕਿੱਲੇ ਤੇ, ਯਾਨੀ ਕਿ ਸੱਤ ਹਜ਼ਾਰ ਦਾ ਪੈ ਗਿਆ।
ਹਾਂ।
ਤੇ ਆਹ ਜਿਹੜਾ ਹੁਣ ਖਰਚਾ ਦੂਜਾ ਵੀ ਹੋਇਆ ਨਾਲ ਜਿਹੜੇ ਵਾਹ ਵਹਾਈ ਦਾ?
ਵਾਹ ਵਹਾਈ ਦਾ ਖਰਚਾ ਵੀ ਹੈਗਾ।
ਕਿੰਨਾ ਕੁ ਹੋ ਗਿਆ ਉਹ?
ਇਹਦੇ ਚ ਤੂੰ ਐਸਾ ਲਾ ਲਾ ਵੀ ਘੱਟ ਤੋਂ ਘੱਟ ਤੀਹ ਲੀਟਰ ਤੇਲ ਬਚਿਆ।
ਤੀਹ ਲੀਟਰ ਤੇਲ ਬਚ ਗਿਆ ਹਨਾ। ਤੇ ਪੌਣੇ ਤਿੰਨ ਕਿੱਲੇ। ਤੇ ਹੁਣ ਇਹ ਆ ਜਿਹੜਾ ਕਰੰਟ ਭੰਨੀ ਜਾਂਦੇ ਆ ਤੁਸੀਂ ਹਨਾ, ਇਹਦਾ ਕੁਛ ਅ, ਕੋਈ ਫਾਇਦਾ ਹੋਊਗਾ?
ਹਾਂ,
ਉਗਰਾਊਗਾ ਨਰਮਾ ਕਿ ਅ,
ਉਹਦਾ ਉੱਤੋਂ ਸਿੱਕਰੀ ਭਰਨੇ ਕਰਕੇ ਪਤਾ ਲੱਗ ਜੂ ਵੀ ਜੇ ਪੂਰੇ ਨੇੜੇ ਆ ਤਾਂ ਨਿਕਲੂਗਾ।
ਤੇ ਜੇ ਅਗਲੇ ਸਮੇਂ 'ਚ ਫੇਰ ਕੋਈ ਮੀਂਹ ਕਣੀ ਆ ਗਿਆ ਹੋਰ?
ਮੀਂਹ ਕਣੀ ਆ ਗਈ ਫਿਰ ਖਤਮ ਹੈ।
ਫੇਰ ਦੁਬਾਰਾ ਬੀਜਣ ਵਾਲੀ ਗੱਲ ਹੈ ਹਨਾ।
ਹਾਂ, ਫਿਰ ਦੁਬਾਰਾ ਬੀਜਣਾ।
ਹਾਂ, ਸਹੀ ਗੱਲ ਹੈ ਹਨਾ।